ਹਾਂਜੀ ਲੋਕੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੋਂ ਤੇ ਅੱਜ ਮੈਂ ਇੱਥੇ ਗੋਰਾ ਫੈਮਿਲੀ ਦੇ ਘਰ ਛੇਤੀ ਆਉਣਾ ਸੀਗਾ ਕਿਉਂਕਿ ਬੱਚੇ ਘਰ ਹੈਗੇ ਆ, ਠੀਕ ਹੈ। ਇੱਕ ਤਾਂ ਬਿਮਾਰ ਹੈਗਾ ਆ ਤੇ ਦੂਜੇ ਨੂੰ ਵੀ ਛੁੱਟੀ ਸੀਗੀ। ਸੋ ਮੈਂ ਤੁਹਾਨੂੰ ਦੱਸਦੀ ਹਾਂ, ਮੇਰਾ ਪਾਰਟ ਟਾਈਮ ਛੁੱਟ ਗਿਆ ਜਿਹੜਾ ਬੀਬੀ ਭਾਪੇ ਦੇ ਘਰ ਨੈਕਸਟ ਡੋਰ ਜਾਂਦੀ ਨਹੀਂ ਮੈਂ ਇਹਨਾਂ ਦੇ ਆਹਮੋ ਸਾਹਮਣੇ ਘਰ ਆ ਜਿਹੜਾ, ਉੱਥੇ ਅੱਜ ਵੀਹ ਯੂਰੋ ਦਾ ਪਾਰਟ ਟਾਈਮ ਛੁੱਟ ਗਿਆ। ਮੈਨੂੰ ਬੜਾ ਦੁੱਖ ਲੱਗਿਆ। ਕਿਆ ਕਰ ਸਕਦੇ ਹਾਂ ਫਿਰ ਹੁਣ, ਪਾਰਟ ਟਾਈਮ 'ਤੇ ਮੈਂ ਬਲੀਵ ਜਿਹਾ ਨਹੀਂ ਕਰਦੀ ਹੈਗੀ ਕਦੇ ਵੀ। ਇਹ ਛੱਡ, ਮੈਂ ਹੁਣ ਕਿਆ ਦੱਸਾਂ, ਚਲੋ ਛੱਡੋ। ਅਤੇ ਖਾਣੇ ਵਿੱਚ ਬਣਾਉਣਾ ਹੈਗਾ ਸਿਰਫ ਮਕਰੋਈਆਂ ਬਣਾਉਣੀਆਂ ਨੇ, ਅਗੇਨ ਮਕਰੋਈਆਂ, ਠੀਕ ਹੈ। ਸਿਰਫ ਗੋਰਾ ਭਾਜੀ ਕਹਿੰਦਾ ਅੱਠ ਮਿੰਟ ਮਕਰੋਈਆਂ ਨੂੰ ਬੋਇਲ ਕਰਨਾ, ਲੇਕਿਨ ਇਹਨੂੰ ਪੁੱਛਣੇ ਵਾਲਾ ਹੋਵੇ, ਅੱਠ ਮਿੰਟ 'ਚ ਮਕਰੋਈਆਂ ਨਹੀਂ ਬੋਇਲ ਹੁੰਦੀਆਂ ਹੈਗੀਆਂ, ਕੱਚੀਆਂ ਰਹਿ ਜਾਂਦੀਆਂ, ਫਿਰ ਬੱਚਿਆਂ ਦੇ ਢਿੱਡ ਦੁਖਦੇ ਆ। ਪਤਾ ਨਹੀਂ ਕਿੱਦਾਂ ਦਾ ਗੋਰਾ ਭਾਜੀ। ਚਲੋ ਠੀਕ ਹੈ ਲੋਕੋ ਜੀ, ਫਿਰ ਮੈਂ ਹੋਰ ਕੰਮ ਸ਼ੁਰੂ ਕਰਾਂ, ਠੀਕ ਹੈ, ਅਤੇ ਬੱਚਿਆਂ ਨੂੰ ਸਵੇਰ ਦਾ ਖਾਣਾ ਦਾਣਾ ਦੇਵਾਂ, ਠੀਕ ਹੈ।
ਸਵੇਰ ਦੇ ਖਾਣੇ ਦੇ ਵਿੱਚ ਬੱਚਿਆਂ ਨੂੰ ਮੈਂ ਦਿੱਤੇ ਹੈਗੇ ਜਸਟ ਸਿੰਪਲ ਟੋਸਟ, ਕਿਉਂਕਿ ਬੱਚੇ ਟੋਸਟ ਖਾ ਕੇ ਹੈਪੀ ਆ।
ਹਾਂਜੀ ਲੋਕੋ ਜੀ, ਹੁਣ ਮੈਂ ਬਣਾਉਂਗੀ ਮਕਰੋਈਆਂ। ਔਰ ਲੂਣ ਮੇਰੇ ਕੋਲੋਂ ਬਹੁਤ ਜ਼ਿਆਦਾ ਪੈ ਗਿਆ ਹੈਗਾ ਆ, ਹੋ ਗਿਆ ਹੈਗਾ ਆ।
ਹਾਂਜੀ ਲੋਕੋ ਜੀ, ਗੋਰੇ ਬੱਚਿਆਂ ਦੀਆਂ ਮਕਰੋਈਆਂ ਬਣ ਕੇ ਰੈਡੀ ਹੋ ਗਈਆਂ ਹੈਗੀਆਂ ਤੇ ਆ ਉਹਨਾਂ ਸੋਸ ਉਹਨਾਂ ਦੇ ਡੈਡਾ ਨੇ ਪਹਿਲੇ ਬਣਾ ਕੇ ਰਾਤ ਦੀ ਰੱਖੀ ਹੋਈ ਸੀ, ਹੈ ਨਾ। ਅਤੇ ਸੋਸ ਮੈਂ ਜਸਟ ਓਨਲੀ ਗਰਮ ਕੀਤੀ ਹੈਗੀ ਆ ਅਵਨ ਦੇ ਵਿੱਚ, ਕਿਉਂਕਿ ਉਹਨੇ ਆਪਣੇ ਤਰੀਕੇ ਦੇ ਨਾਲ ਬਣਾਈ ਸੀ, ਡਿਫਰੈਂਟ ਟਾਈਪ ਜਿਹੀ। ਸੋ ਹੁਣ ਬੱਚੇ ਇਹਨਾਂ ਨੂੰ ਖਾ ਕੇ ਧੰਨ ਧੰਨ ਹੋ ਜਾਂਦੇ ਆ। ਜੀ ਲੋਕੋ ਜੀ, ਆਹ ਸੋਸ ਬਚ ਗਈ ਸੀ ਕਿਉਂਕਿ ਬਹੁਤ ਜ਼ਿਆਦਾ ਉਹਨੇ ਬਣਾਤੀ ਸੀ ਗੋਰੇ ਬੱਚਿਆਂ ਦੇ ਡੈਡਾ ਨੇ, ਅਤੇ ਹੁਣ ਮੈਂ ਇਹਨੂੰ ਫਿਰ ਕੱਢ ਕੇ ਫਰਿੱਜ 'ਚ ਰੱਖ ਦੂੰਗੀ। ਅਤੇ ਮੈਂ ਸੋਚਿਆ ਕਿ ਗੋਰੇ ਬੱਚ ਭਾਜੀ ਨੂੰ ਕਿਉਂ ਬਣਾਉਣੀਆਂ ਮਕਰੋਈਆਂ, ਆਪੇ ਰਾਤ ਨੂੰ ਆ ਕੇ ਬਣਾ ਲੂਗਾ।
ਬੱਚੇ ਖਾ ਲੂਗੀ।
ਫਿਰ ਮੈਨੂੰ ਤਰਸ ਜਿਹਾ ਆ ਗਿਆ, ਮੈਂ ਕਿਹਾ ਚੱਲ ਨਹੀਂ ਭਰਾਵਾ, ਬਣਾ ਕੇ ਰੱਖ ਦਿੰਦੇ ਹਾਂ ਉਹਨੂੰ ਮਕਰੋਈਆਂ ਨਾ, ਕਿੰਨਾ ਟਾਈਮ ਲੱਗਣਾ। ਫਿਰ ਮੈਂ ਦੁਬਾਰਾ ਬਣਾਈਆਂ ਮਕਰੋਈਆਂ, ਕਿਉਂਕਿ ਪਹਿਲਾਂ ਤਾਂ ਸਿਰਫ ਬੱਚਿਆਂ ਜੋਗੀਆਂ ਬਣਾਈਆਂ ਸੀਗੀਆਂ ਅਤੇ ਹੁਣ ਆਹ ਗੋਰੇ ਭਾਜੀ ਦੇ ਲਈ ਬਣਾਉਣੀ ਆ। ਮੈਂ ਕਿਹਾ ਐਵੇਂ ਹੈ ਨਾ ਫਿਰ ਬੋਲੂਗਾ ਕਿ ਮੇਰੇ ਲਈ ਨਹੀਂ ਬਣਾਈਆਂ ਹੈਗੀਆਂ, ਪਰ ਉੱਦਾਂ ਉਹਨੇ ਕਹਿਣਾ ਤਾਂ ਹੈ ਨਾ, ਪਰ ਫਿਰ ਵੀ ਹੈ ਨਾ ਇੱਕ ਰਿਸਪੈਕਟ ਹੁਣ ਮਤਲਬ ਰਿਸਪੈਕਟ ਜਿਹੀ ਦਿੱਤੀ ਆ, ਮੈਨੂੰ ਇੱਦਾਂ ਚੰਗਾ ਨਹੀਂ ਲੱਗਦਾ ਹੈ ਨਾ ਕਿ ਬੱਚਿਆਂ ਨੂੰ ਬਣਾਈਆਂ ਆ, ਉਹਨੇ ਫਿਰ ਦੇਖੂਗਾ ਫਰਿੱਜ ਢੋਊਗਾ ਵੀ ਕੁਛ ਹੈ ਨਹੀਂ ਹੈ ਨਾ। ਸੋ ਬੈਟਰ ਕਿਉਂ ਨਾ ਮੈਂ ਬਣਾ ਕੇ ਹੈ ਨਾ ਰੱਖ ਦੇਵਾਂ ਫਰਿੱਜ 'ਚ। ਮੈਂ ਇੱਦਾਂ ਉਹ ਕਿਸੇ ਨਾਲ ਡੁਹਾਂਡਬਾਜ਼ੀ ਜਿਹੀ ਨਹੀਂ ਕਰਦੀ ਹੈਗੀ ਲੋਕ ਜੀ, ਕਿਉਂਕਿ ਮੇਰੀ ਤਾਂ ਇਹ ਨੌਕਰੀ ਆ, ਮੇਰੀ ਤਾਂ ਇਹ ਜੋਬ ਹੈਗੀ ਆ ਨਾ। ਸੋ ਮੈਨੂੰ ਤਾਂ ਹਰ ਇੱਕ ਦੇ ਲਈ ਮਤਲਬ ਖਾਣਾ ਬਣਾਉਣਾ ਬਣਾਉਣਾ ਮਤਲਬ ਹੈਗਾ ਹੀ ਹੁੰਦਾ ਆ, ਬਣਾਉਣਾ ਹੀ ਹੁੰਦਾ ਆ। ਸੋ ਇਸ ਕਰਕੇ ਮੈਨੂੰ ਲੱਗਿਆ ਚਲ ਮੈਂ ਬਣਾ ਹੀ ਦਿੰਦੀ ਹਾਂ, ਹੈ ਨਾ। ਵਿਚਾਰਾ ਥੱਕਿਆ ਹਾਰਿਆ ਆਊਗਾ, ਕਹਿਣਾ ਲੈ ਸਵੇਰ ਦੀ ਘਰ ਆ, ਬਸ ਇਹਨੇ ਬੱਚਿਆਂ ਲਈ ਬਣਾ ਦਿੱਤੀਆਂ, ਹੈ ਨਾ। ਸੋ ਵਿਚਾਰਾ ਹੁਣ ਕੱਲ੍ਹ ਨੂੰ ਲੈ ਜਾਊਗਾ, ਹੈ ਨਾ, ਮਕਰੋਈਆਂ।
ਹਾਂਜੀ ਲੋਕੋ ਜੀ, ਮੇਰਾ ਵਰਕ ਇੱਥੇ ਦਾ ਫਿਨਿਸ਼ ਹੋ ਗਿਆ ਹੈਗਾ ਆ ਤੇ ਫਿਰ ਮੈਂ ਹੁਣ ਘਰ ਜਾਊਂਗੀ, ਸੁਪਰ ਮਾਰਕੀਟ ਜਾਊਂਗੀ। ਸੈਟਰਡੇ ਸੁਪਰ ਮਾਰਕੀਟ ਨਹੀਂ ਜਾਣਾ ਹੈਗਾ ਤੇ ਫਿਰ ਮੈਂ ਘਰ ਜਾ ਕੇ ਮਿਲਦੀ ਹਾਂ ਆਪਣੀ ਚਾਹ ਤੇ, ਠੀਕ ਹੈ ਲੋਕੋ ਜੀ।